ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਕਹਾਣੀ ਰੱਖੜੀ ਦਾ ਨੈਕਸਟ ਪਾਰਟ ਲੈ ਕੇ। ਜੇ ਤੁਸੀਂ ਫਸਟ ਪਾਰਟ ਨਹੀਂ ਸੁਣਿਆ ਤਾਂ ਜ਼ਰੂਰ ਸੁਣਨਾ। ਅੱਜ ਦੀ ਰਾਤ ਸੋਮਾ ਲਈ ਵਰ੍ਹੇ ਦੀ ਹੋ ਗਈ। ਪਲ ਪਲ ਪਿੱਛੋਂ ਉਸ ਨੂੰ ਇਹ ਖਿਆਲ ਸਤਾਉਂਦਾ ਸੀ ਕਿ ਵੀਰ ਅੱਠਾਂ ਪਹਿਰਾਂ ਤੋਂ ਭੁੱਖਾ ਹੈ। ਉਹ ਘੜੀ ਮੁੜੀ ਉੱਠ ਕੇ ਬੈਠ ਜਾਂਦੀ, ਪਰ ਫਿਰ ਇਹ ਸੋਚ ਕੇ ਕਿ ਚਾਚੀ ਤਾਂ ਰਸੋਈ ਨੂੰ ਜੰਦਰਾ ਮਾਰ ਗਈ ਹੈ, ਲਹੂ ਦਾ ਘੁੱਟ ਭਰ ਕੇ ਲੰਮੀ ਪੈ ਜਾਂਦੀ ਸੀ। ਉੱਧਰ ਰਾਮ ਲਾਲ ਦਾ ਵੀ ਇਹੋ ਹਾਲ ਸੀ। ਉਹ ਕਿਸੇ ਹੋਰ ਹੀ ਵਹਿਣ ਵਿੱਚ ਰੁੜ੍ਹਿਆ ਜਾ ਰਿਹਾ ਸੀ। ਪ੍ਰਭਾਤ ਵੇਲੇ ਰਾਮ ਲਾਲ ਉੱਠਿਆ। ਚੰਨ ਦੀ ਚਾਨਣੀ ਵਿੱਚ ਭੈਣ ਦੇ ਚਮਕ ਰਹੇ ਭੋਲੇ ਚਿਹਰੇ ਨੂੰ ਉਹ ਕਿੰਨਾ ਹੀ ਚਿਰ ਉਸ ਦੇ ਸਰ੍ਹਾਣੇ ਖੜੋਤਾ ਵੇਖਦਾ ਰਿਹਾ। ਉਸ ਨੇ ਇੱਕ ਵਾਰੀ ਹੱਥ ਵਾਲੀ ਰੱਖੜੀ ਵੱਲ ਡਿੱਠਾ, ਫਿਰ ਸੋਮਾ ਦੀ ਉਂਗਲੀ ਵਿੱਚ ਪਾਈ ਹੋਈ ਲੋਹੇ ਦੀ ਮੁੰਦਰੀ ਵੱਲ। ਉਸ ਨੇ ਇੱਕ ਠੰਡਾ ਸਾਹ ਭਰਿਆ ਤੇ ਪੌੜੀਆਂ ਦੇ ਮੋੜ ਉੱਤੇ ਜਾ ਕੇ ਇੱਕ ਵਾਰੀ ਫਿਰ ਭੈਣ ਵੱਲ ਤੱਕਿਆ, ਫਿਰ ਹੇਠਾਂ ਉਤਰ ਗਿਆ। ਦਿਨਾਂ ਤੋਂ ਬਾਅਦ ਮਹੀਨੇ ਤੇ ਮਹੀਨਿਆਂ ਤੋਂ ਬਾਅਦ ਵਰ੍ਹੇ ਬੀਤਣ ਲੱਗੇ। ਸੋਮਾ ਬਥੇਰਾ ਦਿਨ ਰੋਈ ਕੁਰਲਾਈ, ਪਰ ਉਸ ਦਾ ਵੀਰ ਨਾ ਮੁੜਿਆ। ਇਹਨਾਂ ਤਿੰਨਾਂ ਵਰ੍ਹਿਆਂ ਵਿੱਚ ਸਮੇਂ ਨੇ ਕਈ ਰੰਗ ਪਲਟੇ। ਸਹੁਰੇ ਵਿਆਹੀ ਜਾ ਚੁੱਕੀ ਸੀ। ਸਹੁਰੇ ਘਰ ਜਾ ਕੇ ਉਸ ਦੇ ਭਾਗ ਦਾ ਸਿਤਾਰਾ ਖੂਬ ਚਮਕਿਆ। ਉਸ ਨੂੰ ਜੇ ਕੋਈ ਥੁੜ ਸੀ ਤਾਂ ਵਿਛੜੇ ਹੋਏ ਵੀਰ ਦੀ। ਇੱਧਰ ਉਸ ਦਾ ਚਾਚਾ ਨਿੱਤ ਦੇ ਪੈ ਰਹੇ ਘਾਟਿਆਂ ਨੂੰ ਸਹਾਰ-ਸਹਾਰ ਕੇ ਅੰਤ ਧੂੰਏਂ ਦਾ ਮਲੰਗ ਹੋ ਬੈਠਾ। ਇੱਥੋਂ ਤੱਕ ਕਿ ਰੋਟੀਆਂ ਵੀ ਆਤਰ ਹੋ ਗਿਆ। ਬਿੰਦਰੋ ਵਿੱਚ ਹੁਣ ਪਹਿਲੀ ਹੈਠ-ਪੈਠ ਨਹੀਂ ਸੀ। ਹੁਣ ਉਹ ਬੜੀ ਵਿਚਾਰੀ ਜਿਹੀ ਜਾਪਦੀ ਸੀ। ਐਤਕੀਂ ਪੇਕੇ ਆਉਣ ਪਰ ਸੋਮਾ ਨੇ ਡਿੱਠਾ ਕਿ ਉਸ ਦੀ ਚਾਚੀ ਉਸ ਨਾਲ ਹੱਦੋਂ ਵੱਧ ਪਿਆਰ ਕਰਦੀ ਹੈ। ਵਿਆਹ ਤੋਂ ਪਹਿਲਾਂ ਜਦ ਉਹ ਭਰਾ ਨੂੰ ਯਾਦ ਕਰ ਕੇ ਰੋਂਦੀ ਹੁੰਦੀ ਸੀ ਤਾਂ ਚਾਚੀ ਉਸ ਦੇ ਪੱਛਾਂ 'ਤੇ ਲੂਣ ਛਿੜਕਿਆ ਕਰਦੀ ਸੀ, ਪਰ ਹੁਣ ਉਹ ਸੋਮਾ ਦੀਆਂ ਅੱਖਾਂ ਆਪਣੇ ਪੋਛਣ ਦੀ ਕੰਨੀ ਨਾਲ ਪੂੰਝਦੀ ਸੀ। ਅੱਜ ਫਿਰ ਰੱਖੜੀ ਦਾ ਤਿਉਹਾਰ ਸੀ। ਸੋਮਾ ਹਰ ਸਾਲ ਇਸ ਦਿਨ ਵੀਰ ਲਈ ਰੱਖੜੀ ਬਣਾਉਂਦੀ ਤੇ ਬਣਾ ਕੇ ਟਰੰਕ ਵਿੱਚ ਸਾਂਭ ਛੱਡਦੀ ਸੀ। ਪਹਿਲੇ ਸਾਲ ਉਸ ਨੇ ਪੱਛਮ ਦੀ ਰੱਖੜੀ ਬਣਾਈ ਸੀ, ਦੂਜੇ ਸਾਲ ਪੱਟ ਦੀ, ਪਰ ਐਤਕੀਂ ਤਾਂ ਉਸ ਨੇ ਨਿਰੋਲ ਸੁੱਚੇ ਤਿੱਲੇ ਦੀ ਤਿਆਰੀ ਕੀਤੀ। ਅੱਜ ਸਾਰਾ ਦਿਨ ਉਹ ਰੱਖੜੀ ਨੂੰ ਝੋਲੀ ਵਿੱਚ ਪਾ ਕੇ ਵੇਖਦੀ ਰਹੀ। ਚਾਚੀ ਦੇ ਸੌ ਯਤਨ ਕਰਨ 'ਤੇ ਵੀ ਉਸ ਨੇ ਅੰਨ-ਪਾਣੀ ਮੂੰਹ ਨਾ ਲਾਇਆ। ਸੰਧਿਆ ਵੇਲਾ ਹੋ ਗਿਆ। ਲੰਪ ਜਗਾ ਕੇ ਉਸ ਨੇ ਬੂਹੇ ਦੇ ਨਾਲ ਵਾਲੀ ਕਿੱਲੀ 'ਤੇ ਟੰਗਿਆ।
ਆਪ ਅੰਦਰ ਜਾ ਕੇ ਬੂਹੇ ਵੱਲ ਪਿੱਠ ਕਰਕੇ ਬੈਠ ਗਈ। ਫਿਰ ਉਸ ਨੇ ਮਠਿਆਈ ਵਾਲਾ ਥਾਲ ਸਰਕਾ ਕੇ ਮੰਜੇ ਦੇ ਹੇਠਾਂ ਰੱਖ ਦਿੱਤਾ ਤੇ ਅੱਥਰੂਆਂ ਨਾਲ ਮੂੰਹ ਭਿਉਂਦੀ ਹੋਈ ਨੇ ਟਰੰਕ ਦਾ ਢੱਕਣ ਖੋਲ੍ਹਿਆ। ਉਸ ਵਿੱਚੋਂ ਚਾਂਦੀ ਦੀ ਡੱਬੀ ਕੱਢੀ ਤੇ ਉਸ ਵਿੱਚ ਦੋਹਾਂ ਦੇ ਉੱਤੇ ਇਹ ਤੀਜੀ ਰੱਖੜੀ ਟਿਕਾ ਦਿੱਤੀ। ਪਰ ਛੇਤੀ ਹੀ ਉਸ ਨੇ ਫਿਰ ਟਰੰਕ ਦਾ ਢੱਕਣ ਚੁੱਕਿਆ, ਤਿੰਨੇ ਰੱਖੜੀਆਂ ਕੱਢ ਲਈਆਂ ਤੇ ਮਠਿਆਈ ਵਾਲਾ ਥਾਲ ਵੀ ਖਿੱਚ ਲਿਆ। ਉਹ ਡੂੰਘੀਆਂ ਸੋਚਾਂ ਵਿੱਚ ਡੁੱਬੀ ਹੋਈ ਰੱਖੜੀਆਂ ਨੂੰ ਉਂਗਲ 'ਤੇ ਚੜ੍ਹਾ ਕੇ ਹੌਲੀ-ਹੌਲੀ ਘੁਮਾ ਰਹੀ ਹੈ, ਜਿਵੇਂ ਵੀਰ ਦੇ ਨਾਂ ਦੀ ਮਾਲਾ ਫੇਰ ਰਹੀ ਹੈ। ਉਸ ਦੇ ਅੱਥਰੂ ਡਿੱਗ ਕੇ ਮਠਿਆਈ ਉੱਤੇ ਲੱਗੇ ਹੋਏ ਵਰਕਾਂ 'ਤੇ ਪੈ ਰਹੇ ਸਨ। ਉਸ ਨੂੰ ਇਸ ਤਰ੍ਹਾਂ ਭੁੱਖੀ ਭਾਣੀ ਬੈਠਿਆਂ ਚੋਖੀ ਰਾਤ ਬੀਤ ਗਈ। ਇਸ ਵੇਲੇ ਇੱਕ ਪੁਰਾਣੀ ਘਟਨਾ ਉਸ ਨੂੰ ਯਾਦ ਆਈ। ਅੱਜ ਤੋਂ ਤਿੰਨ ਸਾਲ ਪਹਿਲਾਂ ਠੀਕ ਇਹੋ ਵੇਲਾ ਸੀ, ਜਦ ਉਸ ਨੇ ਵੀਰ ਨੂੰ ਰੱਖੜੀ ਬੱਧੀ ਸੀ। ਫਿਰ ਉਸ ਨੇ ਚੀਚੀ ਵਿੱਚ ਪਾਈ ਹੋਈ ਉਹ ਮੁੰਦਰੀ ਵੇਖੀ, ਜਿਸ ਦੇ ਧੀਰਜ ਦੇ ਦਰਿਆ ਦਾ ਬੰਨ੍ਹ ਟੁੱਟ ਚੁੱਕਿਆ ਸੀ। ਉਸ ਦੇ ਰੋਣ ਵਿੱਚ ਘਰ ਦੀਆਂ ਕੰਧਾਂ ਵੀ ਸਾਥ ਦੇ ਰਹੀਆਂ ਸਨ। ਅੱਖਾਂ ਮੀਟ ਕੇ ਉਹ ਵੀਰ ਦੇ ਧਿਆਨ ਵਿੱਚ ਇੰਨੀ ਗੁੰਮ ਹੋ ਗਈ ਕਿ ਉਸ ਨੂੰ ਆਪੇ ਦੀ ਹੋਸ਼ ਨਾ ਰਹੀ। ਇਸੇ ਵੇਲੇ ਉਸ ਨੂੰ ਬੂਟਾਂ ਦੀ ਆਵਾਜ਼ ਆਈ ਤੇ ਦੂਜੇ ਪਲ ਹੀ ਆਪਣੇ ਪਿਛਲੇ ਪਾਸਿਓਂ ਉਹਨਾਂ ਵੱਲ ਨੂੰ ਆਉਂਦਾ ਉਸ ਨੂੰ ਕੋਈ ਪਰਛਾਵਾਂ ਦਿਸਿਆ। ਉਸ ਨੇ ਸਿਰ ਚੁੱਕਿਆ, ਉਸ ਦੇ ਪਿੱਛੇ ਰਾਮ ਲਾਲ ਖੜ੍ਹਾ ਮੁਸਕਰਾ ਰਿਹਾ ਸੀ। ਭਰਾ ਨੂੰ ਵੇਖਦਿਆਂ ਹੀ ਸੋਮਾ ਦੀ ਰਗ-ਰਗ ਵਿੱਚ ਖੁਸ਼ੀ ਦੀ ਬਿਜਲੀ ਦੌੜ ਗਈ। ਉਹ ਅੱਬੜ-ਬਾਈ ਉੱਠ ਕੇ ਵੀਰ ਦੇ ਗਲ ਨਾਲ ਲੱਗ ਗਈ। ਰਾਮ ਲਾਲ ਨੇ ਪਿਆਰ ਨਾਲ ਉਸ ਦਾ ਸਿਰ ਚੁੰਮਿਆ। ਸੋਮਾ ਨੇ ਪਿਆਰ ਨਾਲ ਵੀਰ ਦਾ ਹੱਥ ਫੜ ਕੇ ਦੋਹਾਂ ਹੱਥਾਂ ਵਿੱਚ ਘੁੱਟਿਆ। ਸੋਮਾ ਕਿੰਨਾ ਹੀ ਚਿਰ ਉਸ ਵੱਲ ਇਸ ਤਰ੍ਹਾਂ ਬਿਟਰ-ਬਿਟਰ ਤੱਕਦੀ ਰਹੀ, ਜਿਵੇਂ ਉਸ ਨੂੰ ਇਸ ਮੇਲ ਦੇ ਸੱਚਾ ਹੋਣ ਵਿੱਚ ਸ਼ੱਕ ਸੀ। ਇਸ ਤੋਂ ਕੁਝ ਚਿਰ ਬਾਅਦ ਉਸ ਨੇ ਵਾਰੋ-ਵਾਰੀ ਤਿੰਨੇ ਰੱਖੜੀਆਂ ਰਾਮ ਲਾਲ ਨੂੰ ਬੰਨ੍ਹ ਦਿੱਤੀਆਂ। ਇਸ ਵੇਲੇ ਦੀ ਉਸ ਦੀ ਖੁਸ਼ੀ ਦਾ ਅੰਦਾਜ਼ਾ ਕੌਣ ਲਾ ਸਕਦਾ ਹੈ? ਕੋਈ ਉਸ ਵਰਗੀ ਭੈਣ ਹੀ। ਮਠਿਆਈ ਦਾ ਇੱਕ ਦਾਣਾ ਮੂੰਹ ਵਿੱਚ ਪਾ ਕੇ ਰਾਮ ਲਾਲ ਨੇ ਸੂਟਕੇਸ ਦਾ ਢੱਕਣ ਖੋਲ੍ਹਿਆ। ਡੱਬੀ ਵਿੱਚੋਂ ਇੱਕ ਕਾਂਟਿਆਂ ਦੀ ਜੋੜੀ ਕੱਢ ਕੇ ਉਸ ਦੇ ਕੰਨੀਂ ਪਾਉਂਦਿਆਂ ਹੋਇਆਂ ਬੋਲਿਆ, "ਪਹਿਲੀ ਰੱਖੜੀ ਦਾ ਮੁੱਲ।"
ਫਿਰ ਚੂੜੀਆਂ ਦੀ ਜੋੜੀ ਕੱਢ ਕੇ ਉਸ ਦੇ ਹੱਥੀਂ ਪਵਾਉਂਦਾ ਹੋਇਆ ਬੋਲਿਆ, "ਦੂਜੀ ਰੱਖੜੀ ਦਾ ਮੁੱਲ।" ਕਹਾਣੀ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰਿਓ। ਇਸ ਤੋਂ ਬਾਅਦ ਇੱਕ ਹਾਰ ਕੱਢ ਕੇ ਉਸ ਨੇ ਭੈਣ ਦੇ ਗਲ ਪਾਇਆ ਤੇ ਉਸ ਦੀ ਹੁੱਕ ਮੇਲਦਿਆਂ ਹੋਇਆਂ ਬੋਲਿਆ, "ਤੀਜੀ ਰੱਖੜੀ ਦਾ ਮੁੱਲ।" ਫਿਰ ਜੇਬ ਵਿੱਚੋਂ ਚਿੱਟੇ ਥੇਵੇ ਵਾਲੀ ਮੁੰਦਰੀ ਕੱਢ ਕੇ ਤੇ ਸੋਮਾ ਨੂੰ ਦੇ ਕੇ ਉਸ ਨੇ ਕਿਹਾ, "ਲਿਆ ਸੋਮਾ, ਮੇਰੀ ਗਹਿਣੇ ਰੱਖੀ ਹੋਈ ਚੀਜ਼।" ਉਸ ਨੇ ਸੋਮਾ ਦੀ ਉਂਗਲ ਵਿੱਚੋਂ ਉਹ ਲੋਹੇ ਦੀ ਮੁੰਦਰੀ ਕੱਢ ਕੇ ਤੇ ਇਹ ਸੋਨੇ ਦੀ ਪਾਈ। ਨਾਲ ਹੀ ਇੱਕ ਬਨਾਰਸੀ ਸਾੜ੍ਹੀ ਕੱਢ ਕੇ ਉਸ ਨੂੰ ਦਿੰਦਾ ਹੋਇਆ ਬੋਲਿਆ, "ਤੇ ਇਹ ਉਹ ਉਸ ਦਾ ਵਿਆਜ।" ਸੋਮਾ ਨੇ ਬੜੀ ਹੈਰਾਨੀ ਭਰੀ ਖੁਸ਼ੀ ਨਾਲ ਇਹ ਸਭ ਕੁਝ ਵੇਖਿਆ। ਲਾਡ ਭਰੀ ਨਜ਼ਰ ਨਾਲ ਉਸ ਵੱਲ ਤੱਕਦੀ ਹੋਈ ਬੋਲੀ, "ਭਾ, ਐਨਾ ਕੁਝ ਇੱਕੋ ਵੇਰੀ?" ਰਾਮ ਲਾਲ ਨੇ ਉਸ ਦੇ ਕਾਂਟੇ ਦੀ ਕੁੰਡੀ ਵਿੱਚੋਂ ਬਲ ਕੱਢਦਿਆਂ ਹੋਇਆਂ ਕਿਹਾ, "ਸੋਮਾ, ਤਿੰਨ ਵਰ੍ਹਿਆਂ ਵਿੱਚ ਮੈਂ ਇਸ ਤੋਂ ਵਧੀਕ ਨਹੀਂ ਬਣਾ ਸਕਿਆ। ਮੇਰਾ ਖ਼ਿਆਲ ਏ ਤੂੰ ਭਰਾ ਦੀ ਇਹ ਤੁੱਛ ਭੇਟਾ ਹੀ ਕਬੂਲ ਕਰ ਲਵੇਂਗੀ।" ਸੋਮਾ ਖੁਸ਼ੀ ਨਾਲ ਕੱਪੜਿਆਂ ਤੋਂ ਬਾਹਰ ਹੋ ਰਹੀ ਸੀ। ਭਰਾ ਦੇ ਕਾਲਰ ਤੋਂ ਪੱਲੇ ਨਾਲ ਘੱਟਾ ਝਾੜਦੀ ਹੋਈ ਬੋਲੀ, "ਤੇ ਚਾਚੀ ਲਈ?" "ਚਾਚੀ ਅਗਲਾ ਖਾਧਾ ਹੀ ਪਚਾਵੇ।" ਸੋਮਾ ਦਾ ਦਿਲ ਉਦਾਸ ਹੋ ਗਿਆ। ਉਹ ਬੋਲੀ, "ਨਾ ਵੀਰ ਵੇ, ਸਾਨੂੰ ਉਸ ਨੇ ਮਾਵਾਂ ਵਾਂਗ ਪਾਲਿਆ ਏ, ਇੰਜ ਨਾ ਆਖ। ਅਸੀਂ ਉਸ ਦੀਆਂ ਦੇਣੀਆਂ ਸਾਰੀ ਉਮਰ ਨਹੀਂ ਦੇ ਸਕਦੇ। ਇਤਨੀ ਨਿਰਮਾਣਤਾ, ਇਤਨਾ ਤਿਆਗ!" ਇਹ ਵੇਖ ਕੇ ਰਾਮ ਲਾਲ ਦਾ ਦਿਲ ਪਿਆਰ ਨਾਲ ਇਹ ਵੇਖ ਕੇ ਰਾਮ ਲਾਲ ਦਾ ਦਿਲ ਪਿਆਰ ਵਿੱਚ ਘਿਰ ਕੇ ਪਾਣੀ ਵਰਗਾ ਹੋ ਗਿਆ। ਉਹ ਬੋਲਿਆ, "ਸੋਮਾ, ਤੂੰ ਸਾਖਿਅਤ ਦੇਵੀ ਏਂ, ਪਰ ਇਹ ਸਭ ਕੁਝ ਮੈਂ ਤੇਰੇ ਲਈ ਹੀ ਬਣਾਇਆ ਏ। ਹਰ ਕੋਈ ਇਹਨਾਂ ਚੀਜ਼ਾਂ ਦਾ ਹਿੱਸੇਦਾਰ ਨਹੀਂ ਹੋ ਸਕਦਾ।" "ਤੇ ਭਾ, ਇਹਨਾਂ ਚੀਜ਼ਾਂ ਦੀ ਮੈਂ ਮਾਲਕ ਹਾਂ?" "ਅਜੇ ਤੇ ਨਹੀਂ। ਉਸੇ ਦਿਨ ਤੋਂ ਜਿਸ ਦਿਨ ਤੋਂ ਮੈਨੂੰ ਇਹਨਾਂ ਦੇ ਬਣਾਉਣ ਦਾ ਖ਼ਿਆਲ ਫੁਰਿਆ ਸੀ।" ਇਸੇ ਵੇਲੇ ਚਾਚੀ ਵੀ ਅੰਦਰ ਆ ਗਈ, ਜੋ ਕਿਸੇ ਗੁਆਂਢਣ ਦੇ ਘਰ ਮਜ਼ੂਰੀ ਦੇ ਪੈਸੇ ਮੰਗਣ ਗਈ ਹੋਈ ਸੀ। ਰਾਮ ਲਾਲ ਦੇ ਦਿਲ ਵਿੱਚ ਅੱਜ ਵੀ ਗੁੱਸੇ ਦੀ ਅੱਗ ਬਲ ਰਹੀ ਸੀ ਤੇ ਉਸ ਦਾ ਖ਼ਿਆਲ ਸੀ ਕਿ ਚਾਚੀ ਵੱਲ ਤੱਕਾਂਗਾ ਵੀ ਨਹੀਂ। ਪਰ ਸੋਮਾ ਦੇ ਚਹੁੰ ਸ਼ਬਦਾਂ ਨੇ ਤੇ ਰਹਿੰਦਾ ਚਾਚੀ ਦੇ ਤਰਸਯੋਗ ਹੁਲੀਏ ਨੇ ਉਸ ਦੇ ਖ਼ਿਆਲਾਂ ਨੂੰ ਇੱਕਦਮ ਪਲਟਾ ਦਿੱਤਾ ਤੇ ਉਹ ਚਾਚੀ ਦੇ ਪੈਰਾਂ 'ਤੇ ਡਿੱਗ ਪਿਆ। ਅੱਜ ਚਾਚੀ ਉਸ ਨੂੰ ਆਪਣੀ ਮਾਂ ਦੇ ਰੂਪ ਵਿੱਚ ਦਿਸ ਰਹੀ ਸੀ।
ਬਿੰਦਰੋ ਨੇ ਉਸ ਨੂੰ ਛਾਤੀ ਨਾਲ ਲਾਇਆ। ਸੋਮਾ ਨੇ ਚੂੜੀਆਂ ਤੋਂ ਬਿਨਾਂ ਬਾਕੀ ਸਭ ਕੁਝ ਚਾਚੀ ਦੇ ਪੈਰਾਂ 'ਤੇ ਰੱਖ ਦਿੱਤਾ। ਰਾਮ ਲਾਲ ਨੇ ਇੱਕ ਵਾਰੀ ਅਚਰਜ ਭਰੀ ਨਜ਼ਰ ਨਾਲ ਭੈਣ ਵੱਲ ਤੱਕਿਆ, ਪਰ ਸੋਮਾ ਦੀਆਂ ਅੱਖਾਂ ਸੋਮਾ ਦੀਆਂ ਅੱਖਾਂ ਦੀ ਦਿੱਵ ਜੋਤ ਦੇ ਸਾਹਮਣੇ ਉਸ ਦਾ ਸਿਰ ਨਿਉ ਗਿਆ। ਕਹਾਣੀ ਦਾ ਫਸਟ ਪਾਰਟ ਜੇ ਤੁਸੀਂ ਨਹੀਂ ਸੁਣਿਆ ਤਾਂ ਜ਼ਰੂਰ ਸੁਣਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇੱਕ ਲਾਈਕ ਜ਼ਰੂਰ ਦੇ ਕੇ ਜਾਇਓ। ਧੰਨਵਾਦ।